ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੇ ਐਸੇ ਮਨੁੱਖ ਨੋ ਹੀ ਕੇ ਨਨੇ ਪਰੇ ਕੇ ਚੇ ਬਰਮ ਰੇ ਚੇ ਸ਼ਾਇਦ ਆਪ ਨੂੰ ਪਤਾ ਹੋਵੇ ਵੇਦਾਂਤ ਮੂਰਖਤਾ ਦੇ ਤਿੰਨ ਲਕਸ਼ਣ ਦੱਸਦਾ ਹੈ ਵਿਅਰਥ ਆਸ਼ਾ ਪਹਿਲਾ ਮੂਰਖਤਾ ਦਾ ਲਕਸ਼ਣ ਇਹ ਦੱਸਦਾ ਹੈ ਦੂਜਾ ਵਿਅਰਥ ਕਰਮ ਤੀਸਰਾ ਵਿਅਰਥ ਗਿਆ ਕਹਿੰਦੇ ਮੂੜ ਮੜੋ ਕੁ ਦੇ ਇਸ ਤਰ੍ਹਾਂ ਪਛਾਣ ਕਰੋਗੇ ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲਕਸ਼ਣ ਤਿੰਨ ਨੇ ਵਿਅਰਥ ਆਸ਼ਾ ਵਿਅਰਥ ਆਸ਼ਾ ਕਿ ਕਿਸੇ ਕੋਲੋਂ ਸੁਖ ਦੀ ਆਸਾ ਤੇ ਜੇ ਮੈਨੂੰ ਕਿਸੇ ਕੋਲ ਸੁਖ ਮਿਲ ਸਕਦਾ ਫਿਰ ਪਰਮਾਤਮਾ ਦੀ ਕੀ ਲੋੜ ਹੈ ਕਰੋ ਖਤਰ ਪਰ ਕੀ ਲੋੜ ਹੈ ਪਰਮਾਤਮਾ ਦਾ ਨਾਮ ਜਪਣ ਦੀ ਕਿਸੇ ਕੋਲ ਸਦੀਵੀ ਸੁਖ ਦੀ ਆਸਾ ਰੱਖਣੀ ਸਦੀਵੀ ਸੁਖ ਮੈਂ ਕਹ ਰਿਹਾ ਸਦੀਵੀ ਸੁਖ ਨਹੀਂ ਹੈ ਪਰ ਆਸਾ ਰੱਖਣੀ ਕਹਿੰਦੇ ਮੂਰਖਤਾ ਦਾ ਪਹਿਲਾ ਲਕਸ਼ਣ ਵਿਅਰਥ ਆਸ਼ਾ ਹਰ ਸੁਖ ਬੇਰਸ ਹੋ ਜਾਂਦਾ ਹੈ ਹਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਹਰ ਸੁਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਵੀ ਮੈਂਸ ਕਰਦੇ ਹਾਂ ਦੂਸਰਾ ਵਿਅਰਥ ਕਰਮ ਕਿਹੜਾ ਵਿਅਰਥ ਕਰਮ ਜਿਹਦਾ ਕੋਈ ਫਲ ਨਹੀਂ ਹੈ ਕੁਛ ਵੀ ਫਲ ਨਹੀਂ ਜਿਵੇਂ ਹੁਣ ਕਈਏ ਪੁਨਿਆਂ ਦਾ ਵਰਤ ਰੱਖਦਾ ਪਿਆ ਮਸਿਆ ਦਾ ਵਰਤ ਰੱਖਦਾ ਪਿਆ ਪिपल ਨੂੰ ਪਾਣੀ ਰਹਿੰਦਾ ਪਿਆ ਇੱਕ ਤਿਉਹਾਰ ਹੈ ਭਾਰਤ ਦੇ ਚ ਉਸ ਦਿਨ ਮਾਤਾਵਾਂ ਆਵਲੇ ਦੇ ਦਰਖਤ ਨੂੰ ਧਾਗਾ ਬਨਣ ਗਿਆ ਆਉਣ ਦੇ ਬਏ ਇੱਕ ਦਰੱਖਤ ਕਿਦਰੇ ਸਾਡੇ ਗੁਰਮਤ ਸਵਾਗਮ ਸਥਾਨ ਤੇ ਕਦੀ ਗਦੇਵ ਨਾਲ ਦਾ ਤਿਵਾਰ ਸਾਡੇ ਛੋਟੇ ਸਵਾਗਮ ਦੇ ਦਿਨਾਂ ਚ ਆ ਜਾਂਦਾ ਬੜੀਆਂ ਮਾਤਾਂਵਾਂ ਆਉਂਦੀਆਂ ਹਿੰਦੂ ਘਰਾਂ ਦੇ ਦੀਆਂ ਕਈ ਦਫਾ ਰਾਗੇ ਸਿੰਘ ਉਹ ਕਿਹਾ ਉਹ ਲੈ ਨੇ ਤੇ ਡਿਸਟਰਬ ਕਰਨ ਗਏ ਵੀ ਆਪਣੇ ਗੀਤ ਗਾਣ ਲੱਗ ਪੈਂਦੇ ਆ ਤੇ ਕਈ ਦਫਾ ਵੇਣੋ ਕੇ ਇਹ ਆਵਲਾ ਕੱਟਦੇ ਮੈਂ ਕਹਿ ਨਹੀਂ ਲੱਗੇ ਹੋਇਆ ਠੀਕ ਹੈ ਕਦੀ ਕਦਾਈ ਇਸ ਤਰ੍ਹਾਂ ਹੁੰਦਾ ਅੱਗੇ ਪਿਛੇ ਇਤਿਵਾਰ ਉਹਨਾਂ ਦੇ ਨਾਚਣੇ ਆਉਂਦੇ ਉਹ ਦਾਗਾਂ ਲਪੇਟਦੀਆਂ ਪਰਗਰਮਾਂ ਕਰਦੀਆਂ ਨੇ ਗੀਤ गाਉਂਦੇ ਰਹਿੰਦੇ ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ ਉਥੇ ਦਾ ਚੌਕੀਦਾਰ ਚੁਗ ਲੈਂਦਾ ਨਸੀਬ ਆਂਦੀਆਂ ਨੇ ਦੁੱਧ ਪਾਂਦੀਆਂ ਨੇ ਉਹਨੇ ਵਿਅਰਥ ਕਰਨਾ ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ ਦਰਹਤ ਦੀ ਖੁਰਾਕ ਦੁੱਧ ਨਹੀਂ ਹੈ ਜਿਵੇਂ ਪਾਣੀ ਮਚ ਪਾਣੀ ਦੇ ਵਿੱਚ ਰਹਿ ਸਕਦੀ ਹੈ ਮੱਛਲੀ ਦੁੱਧ ਦੇ ਵਿੱਚ ਨਹੀਂ ਰਹਿ ਸਕਦੀ ਦੁੱਧ ਦੇ ਮਟਕੇ 'ਚ ਪਾਓਗੇ ਮਰ ਜਾਏਗੀ ਦੁੱਧ ਉਸ ਦੀ ਖੁਰਾਕ ਨਹੀਂ ਹੈ ਪਾਣੀ ਹੈ ਦਰਹਦ ਦੀ ਖੁਰਾਕ ਦੁੱਧ ਨਹੀਂ ਹੈ ਪਾਈ ਜਾਂਦੇ ਲੱਸੀ ਪਾਈ ਜਾਂਦੇ ਨੇ ਤਾਗਾ ਰਿਪੇਟੀ ਜਾਂਦੇ ਨੇ ਪੈਸੇ ਛੁੱਟੀ ਜਾਂਦੇ ਨੇ ਪੈਸੇ ਦਰਿਆਵਾਂ 'ਚ ਛੁੱਟੀ ਜਾਂਦੇ ਨੇ ਪੈਸੇ ਸਰੋਵਰਾਂ 'ਚ ਛੁੱਟੀ ਜਾਂਦੇ ਨੇ ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ ਛੇ ਮੈਂ ਤੇ ਸਾਰੇ ਯੂਰਪ ਦੇ ਵਿੱਚ ਦੇਖਿਆ ਜਿੱਥੇ ਦੇਖਣਗੇ ਪਾਣੀ ਪੈਸੇ ਸੁੱਟਦੇ ਨੇ ਅੰਗਰੇਜ਼ ਪੈਸੇ ਸੁੱਟਦੇ ਹੈ ਹੈਰਾਨੇਗੀ ਹੋਈ ਮੈਨੂੰ ਤੇ ਇਹਨੂੰ ਕਹਿੰਦੇ ਨੇ ਵਿਅਰਥ ਕਰੋ ਵਿਅਰਥ ਕਰੋ ਤੇ ਸੜਾ ਵਿਅਰਥ ਗਿਆਮ ਜਿਹਨੂੰ ਅਮਲ ਦੇ ਵਿੱਚ ਨਹੀਂ ਲੈਣਾ ਨਹੀਂ ਲੈਣਾ ਪਤਾ ਤੇ ਚੜ ਗਏ ਲੇਕਿਨ ਅਮਲ ਦੇ ਵਿੱਚ ਨਹੀਂ ਲੈਣਾ ਵਰਤਨ ਦੇ ਚ ਨਹੀਂ ਲੈਣਾ ਵੇਦਾਂਤ ਆਚਾਰੀਆ ਕਹਿੰਦੇ ਨੇ ਮੌਰਖਤਾ ਦੇ ਤਿੰਨ ਲਕਸ਼ਣ ਨੇ ਵਿਅਰਥ ਆਸ਼ਾ ਵਿਅਰਥ ਕਰਮ ਵਿਅਰਥ ਗਿਆਨ ਹੁਣ ਮੈਂ ਫਿਰ ਅਰਜ਼ ਕਰਾਂ ਗਿਆਨ ਉਪਰਾਪਤ ਹੁੰਦਾ ਹੈ ਧਿਆਨ ਨਾਲ ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਹੈ ਉਹਦੇ ਧਿਆਨ ਪੂਰਾ ਦੇਣਾ ਪਏਗਾ ਗਿਆਨ ਉਹ ਬੀਜ ਹੈ ਗਿਆਨ ਦਾ ਚੈ ਨੇਕੇ ਦਾ ਗਿਆਨ ਲੈਣਾ ਹੈ ਬਦੀ ਦਾ ਗਿਆਨ ਲੈਣਾ ਹੈ ਪਦਾਰਤ ਦਾ ਗਿਆਨ ਲੈਣਾ ਹੈ ਪਰਮਾਤਮਾ ਦਾ ਗਿਆਨ ਲੈਣਾ ਹੈ ਬਿਨਾ ਧਿਆਨ ਤੋਂ ਨਹੀਂ ਮਿਲੇਗਾ ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ ਬਈ ਉਹ ਧਿਆਨ ਸਾਧਨਾ ਕਰ ਰਹੇ ਹੈ ਕਲਗੇਦਰ ਪਾਦਸ਼ਾਹ ਕਹਿੰਦੇ ਨੇ ਧਿਆਨ ਅੰਦਰ ਹੋ ਤੈ ਕੋ ਮਨ ਮੈਂ ਜੈ ਕੋ ਅਮਤੋ ਸਵੇਜਗ ਛਾ ਧਿਆਨ ਜੋੜੋ ਇਤਿਹਾਸਾ ਦੀ ਧਿਆਨ ਸਾਧਨਾ ਦੀ ਗੱਲ ਹੈ ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲਿਆ ਹੁਣ ਦੂਸਰਾ ਨੁਕਤਾ ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ ਗਿਆਨ ਫਿੱਕਰ ਜਾਂਦਾ ਹੈ ਧਿਆਨ ਵੀ ਫਿੱਕਰ ਜਾਂਦਾ ਹੈ ਪਤਾ ਹੈ ਕਿਉਂ ਮੈਂ ਇੱਕ ਦਫਾ ਫਿਰ ਦੁਹਰਾਉਣਾ ਤਾਂ ਕਿ ਗੱਲ ਪੂਰੀ ਪਕੜਦੇ ਚਾ ਜਾਏ ਸ਼ੁਰੂ ਸ਼ੁਰੂ ਦੇ ਚਾਲ ਚਲਾਣਾ ਸਿੱਖ ਰਿਹਾ ਹੈ ਬੜਾ ਧਿਆਨ ਹੈ ਬੜਾ ਧਿਆਨ ਹੈ ਬੜਾ ਧਿਆਨ ਹੈ ਇੱਕ ਦਿਨ ਧਿਆਨ ਗਿਆਨ ਬਣ ਗਿਆ ਹਉਂ ਦੇਖੀਏ ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਆ ਗੱਡੀ ਚਲਾ ਰਹੇ ਹਉਂ ਤੇ ਟੇਪ ਸੁਣਦੇ ਆ ਗੱਡੀ ਚਲਾ ਰਹੇ ਕਿਉਂ ਧਿਆਨ ਬੇਖਰ ਕੇ ਕਿਉਂ ਬੇਖਰ ਗਿਆ ਧਿਆਨ ਗਿਆਨ ਬਣ ਗਿਆ ਇੱਕ ਗਿਆਨ ਕਤਈ ਬिखरਦਾ ਨਹੀਂ ਇੱਕ ਧਿਆਨ ਕਤਈ ਬिखरਦਾ ਨਹੀਂ ਕਿਥੇ ਸ਼ਬਦ ਦੇ ਜੋੜਿਆ ਪ੍ਰਭੂ ਦੇ ਜੋੜਿਆ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਹੁੰਦਾ ਹੀ ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪ੍ਰਮਾਤਮਾ ਕੁਝ ਬਾਖੀ ਰਹਿ ਜਾਂਦਾ ਹੈ ਬਹੁਤਾ ਕਹੀਏ ਬਹੁਤਾ ਬਹੁਤਾ ਹੋਰ ਜਿਤਨਾ ਮਨੁੱਖ ਜਾਣਦਾ ਹੈ ਕਹਿੰਦਾ ਕੁਝ ਵੀ ਨਹੀਂ ਤੇ ਕੁਝ ਵੀ ਨਹੀਂ ਇਹ ਤੇ ਕੁਝ ਵੀ ਨਹੀਂ ਅਗਰ ਕੋਈ ਇਹ ਜਾਣਣ ਦਾ ਦਾਵਾ ਕਰ ਲਵੇ ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਅਨਜਨ ਸਮਝ ਲ ਮੋੜ ਸਮਝ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਚਾਣਾ ਰਹੇ ਜਿਹੜੇ ਥੋੜੇ ਬਹੁਤ ਵੀ ਅਨਭਵੀ ਨੇ ਜ਼ਰੂਰ ਪਕੜ ਦੇ ਚਾਏਗੀ ਪਰਮਾਤਮਾ ਦੇ ਚ ਇੱਕ ਲਫਾ ਧਿਆਨ ਜੁੜ ਜਾਏ ਬਿਖਰਦਾ ਨਹੀਂ ਕਿਉਂ ਗਿਆਨ ਗਰੀ ਪੂਰਾ ਨਹੀਂ ਹੁੰਦਾ ਮਹਾਰਾਜ ਤੇ ਇਥੇ ਤੱਕ ਕਹਿੰਦੇ ਨੇ ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ ਅਵਤਾਰ ਨਾ ਪਾਵੇਂ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰ ਮਹਾਰਾਜ ਤੈਂਜ ਕਹਿੰਦੇ ਠੀਕ ਹੈ ਕੋਈ ਅੰਸਾ ਅਵਤਾਰ ਹੈ ਕੋਈ ਦੋ ਕਲਾ ਅਵਤਾਰ ਹੈ ਕੋਈ ਵਟ ਕਲਾ ਅਵਤਾਰ ਹੈ ਕੋਈ 12 ਕਲਾ 14 ਕਲਾ ਕੋਈ 16 ਕਲਾ ਅਵਤਾਰ ਹੈ ਹੁਣ ਪਏ ਅਵਤਾਰ ਨਾ ਪਾਵੇਂ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰ ਇਸ ਵਾਸੇ ਰਹਸ ਬਣਿਆ ਰਹੇਗਾ ਰਮਜ਼ ਬਣੀ ਰਹੇਗੀ ਰਮਜ਼ ਰਹਸ ਕਿਸ ਨੂੰ ਕਹਿੰਦੇ ਨੇ ਅश्चर्यਤਾ ਵਿਸਮਾ ਸੈਂਟਿਸਟ ਕੋਲ ਵਿਸਮਾਦ ਨਹੀਂ ਆਉਂਦਾ ਜਾਣ ਲਿਆ ਬਦਾਰਤ ਨੂੰ ਧਿਆਨ ਬੇਕਰ ਗਿਆ ਗਿਆਨ ਮਿਲ ਗਿਆ ਛੋਟੀ ਦੇ ਸੈਂਟਿਸਟ ਕੋਲ ਬੇਕੁਲਤਾ ਬੇਚੈਨੀ ਹੋਵੇਗੀ ਰਹਸ ਤੇ ਰਮਜ਼ ਨਹੀਂ ਹੋਵੇਗੀ ਰਹਸ ਤੇ ਰਮਜ਼ ਸੰਤ ਕੋਲ ਹੁੰਦੀ ਹੈ ਭਗਤ ਕੋਲ ਹੁੰਦੀ ਹੈ ਬ੍ਰह्मज्ञानी ਕੋਲ ਹੁੰਦੀ ਹੈ ਅਰਬਾ ਕੱਚ ਅश्चਰਜਤਾ ਹੁੰਦੀ ਹੈ ਕਹਿਣ ਲਾ ਅश्चਰਜਤਾ ਮਾਸੂਮ ਬੱਚੇ ਕੋਲ ਵੀ ਹੁੰਦੀ ਹੈ ਪਰ ਉਹਦੀ ਅश्चਰਜਤਾ ਅਗਿਆਨ ਤੇ ਖੜੀ ਹੈ ਫੁੱਲ ਨੂੰ ਵੇਖ ਕੇ ਵੀ ਅਚਰਜ ਹੋ ਜਾਂਦਾ ਹੈ तितਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ ਭੌਰੇ ਦੀ ਗੁਜਾਰ ਸੁਣ ਕੇ ਵੀ ਮਾਸੂਮ ਬੱਚਾ ਅਚਰਜ ਹੋ ਜਾਂਦਾ ਹੈ ਅਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ ਜਾਣੀਏ ਤੇ ਪੂਰਾ ਜਾਣ ਲਾ ਸਕੇ ਬੱਚੇ ਦੀ ਅਸ਼ਚਰਜਤਾ ਬਿਸਮਾਤ ਰਮਜ ਰਹਿਸ ਅਗਿਆਨ ਤੇ ਖੜਾ ਉਹਨੂੰ ਸਮਝ ਨਹੀਂ ਸੰਤ ਦਾ ਰਹਿਸ ਰਮਜ ਗਿਆਨ ਤੇ ਖੜਾ ਹੈ ਕਿਹੜੇ ਗਿਆਨ ਤੇ ਖੜਾ ਹੈ ਗਿਆਨ ਮਿਲ ਗਿਆ ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਤੋਂ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਹੁਣ ਮੈਂ ਫਿਰ ਅਰਜ਼ ਕਰਾਂ ਧਿਆਨ ਜਿਸ ਪਾਸੇ ਹੈ ਗਿਆਨ ਉਸੇ ਦਾ ਹੀ ਮਿਲੇਗਾ ਉਸੇ ਦਾ ਹੀ ਜੋ ਹੈ ਮਿਲੇਗਾ ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਹੈ ਜਦ ਮਨ ਨੂੰ ਪ੍ਰਮਾਤਮਾ ਦੇ ਅਨੁਕੂਲ ਕਰੀਏ ਅਨੁਕੂਲ ਕਰੀਏ ਉਹ ਜਦ ਨਹੀਂ ਮਿਲਦਾ ਪ੍ਰਮਾਤਮਾ ਦੇ ਮਾਰਗ ਤੇ ਚਲਾਈਏ ਗੁਰੂ ਪੰਥ ਤੇ ਚਲਾਈਏ ਕਹਿੰਦੇ ਨੇ ਗੁਰੂ ਪੰਥ ਹੈ ਕਿ ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਇਹਦੀ ਸੰਤ ਬినੋਬਾ ਭਾਵੇ ਨੇ ਬੜੀ ਭਾਰੀ ਵਿਅਥਿਆ ਕੀਤੀ ਹੈ ਮਨ ਨੇ ਮਗ ਨ ਚੱਲੇ ਪੰਥ ਮਨ ਨੇ ਧਰਮ ਸੇ ਤੇ ਸੰਬੰਧ ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਤੇ ਚੱਲਦਾ ਨਹੀਂ ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪ੍ਰਮਾਤਮਾ ਤੱਕ ਜਾਂਦਾ ਹੀ ਨਹੀਂ ਮਨ ਨੇ ਮਗ ਨ ਚੱਲੇ ਪੰਥ ਕਿੰਦੇ ਨੇ ਮਾਰਗ ਪ੍ਰਮਾਤਮਾ ਤੱਕ ਜਾਂਦਾ ਹੈ ਭਾਵੇਂ ਇਹ ਕਰਮਧਾਰਮਕ ਹੈ ਪਰ ਜਿਸ ਕਰਮ ਦੇ ਚ ਧਰਮ ਦੀ ਸੁਗੰਧ ਨਹੀਂ ਹੈ ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚਲੇਗਾ ਉਹ ਕਰਮ ਕਾਂਡ ਨਹੀਂ ਕਰੇਗਾ ਨਹੀਂ ਕਰੇਗਾ ਤਾਂ ਚਲੋ ਇਹ ਧਰਮ ਦਾ ਪੰਥ ਕੀ ਹੈ ਇਹ ਸ਼ਲੋਕ 12 ਤੋ ਵਧੇਤ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਬੜੇ ਗਹਿराई ਨਾਲ ਲੈਣਾ ਮਹਾਰਾਜ ਕਹਿੰਦੇ ਨੇ ਪੰਥਾ ਪ੍ਰੇਮ ਨਾ ਜਾਣਾਈ ਓਲੇ ਫਿਰੇ ਗਵਾਰ ਨਾਉ ਨੇ ਘਰ ਬਿਸਰਾਏ ਕੇ ਆਉਂਦੇ ਨਰਕ ਅੰਧਾਰ ਪੰਥਾ ਪ੍ਰੇਮ ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ ਗੁਰੂ ਪੰਥ ਔਰਨੋ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਲ ਮੜੀ ਮਟ ਭੋਲ ਨਾ ਬਾਨੇ ਮੈਂ ਅਕਸਰ ਅਰਜ਼ ਕਰਦਾ ਹੁੰਦਾ ਦੋ ਗਿਆਨੀ ਲੜ ਪੈਣਗੇ ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ ਦੋ ਦਾਨੇ ਵੀ ਲੜ ਪੈਣਗੇ ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ ਦੋ ਸੇਵਾਦਾਰ ਵੀ ਲੜ ਪੈਣਗੇ ਸੇਵਾ ਕਰਦੇ ਆਇਆ ਅਕਸਰ ਭਾਰਤ ਦੇ ਦੇਖੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ ਜੋੜੇ ਜ ਅੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ ਕਪੜਾ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਸੇਵਾ ਕਰਕੇ ਵੀ ਹਿਰਦਾ ਸ਼ੋਧ ਨਹੀਂ ਆਉਂਦਾ ਹਿਰਦਾ ਕਿਸ ਨਾਲ ਸ਼ੋਧਾਉਂਦਾ ਹੈ ਪ੍ਰੇਮ ਨਾਲ ਪ੍ਰੇਮ ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਔਖਾ ਹੈ ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹਚਾਣੀ ਬੜੀ ਔਖੀ ਹੈ ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲਕਪਟ ਕਰਨਾ ਬੜਾ ਔਖਾ ਹੈ ਜਿਸ ਨਾਲ ਪ੍ਰੇਮ ਹੈ ਉਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਤੇ ਸਾਰੇ ਬ੍ਰਹਿਮੰਡ ਨਾਲ પ્રેમ ਪ੍ਰਮਾਤਮਾ ਨਾਲ પ્રેમ ਦਾ ਮਤਲਬ ਕੀ ਹੈ ਸਮੋਹ ਨਾਲ પ્રેમ ਪੂਰਨ પ્રેમ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੋਲ ਨਾ ਵਾਨੇ ਉਰਦਾ ਉਸਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਂਦਾ ਹੈ પ્રેમ ਤੋਂ ਬਿਨਾ ਹਿਰਦੇ ਦੀ ਸ਼ੁੱਧੀ ਨਹੀਂ ਆਉਦੀ ਪਰ ਹੁਣ પ્રેમ ਕਿਸ ਤਰ੍ਹਾਂ ਪੈਦਾ ਹੁੰਦਾ ਜਿੰਨੂੰ ਰੋਜ਼ ਰੋਜ਼ ਯਾਦ ਕਰੀਏ ਯਾਦ ਕਰੀਏ ਯਾਦ ਹੀ ਪ੍ਰੇਮ ਬਣ ਜਾਂਦੀ ਜਿਵੇਂ ਖਾਦਾ ਹੋਇਆ ਭੋਜਨ ਕੁਛ ਪੜਾਵਾ ਤੋਂ ਲੰਘ ਕੇ ਇੱਕ ਦਿਨ ਖੌਲ ਬਣ ਜਾਂਦਾ ਬਾਰ ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਪਰ ਸਵਾਲ ਇਹ ਪੈਦਾ ਹੁੰਦਾ ਹੈ ਹਿਰਦਾ ਕਿਨੂੰ ਯਾਦ ਕਰੇਗਾ ਜਿਸ ਤੋਂ ਹਿਰਦਾ ਪ੍ਰਭਾਵਿਤ ਹੈ ਦੂਜੇ ਨੂੰ ਨਹੀਂ ਯਾਦ ਕਰ ਸਕਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਯਾਦ ਨਹੀਂ ਕਰੇਗਾ ਇਹ ਵੀ ਮੈਸਟਰ ਪਰਵਾਰ ਤੋਂ ਮਨ ਪ੍ਰਭਾਵਿਤ ਹੈ ਪਰਵਾਰ ਦੀ ਯਾਦ ਆਪੇ ਚਲਦੀ ਹੈ ਆਪੇ ਚਲਦੀ ਹੈ ਕੀ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕੀ ਕਥਾ ਕਹਾਣੀਆਂ ਦੀ ਲੋੜ ਹੈ ਫਲਸਫਾ ਘੋਟਣ ਦੀ ਲੋੜ ਹੈ ਪਰਵਾਰ ਦੀ ਯਾਦ ਆਪੇ ਆਉਂਦੀ ਹੈ ਪਦਾਰਥਾਂ ਦੀ ਯਾਦ ਆਪੇ ਆਉਂਦੀ ਹੈ ਰਹਿ ਗਈ ਗੱਲ ਪਰਮਾਤਮਾ ਨੂੰ ਯਾਦ ਕਰਨਾ ਵਾਜੇ ਵਜਾਓ ਤਬਲੇ ਖੜਕਾਓ ਕਥਾ ਕਰੋ ਕਹਾਣੀਆਂ ਕਰੋ ਫਲਸਫਾ ਗੋਟੋ ਸਭ ਕੁਝ ਕਰੋ ਪਰ ਮੈਂ ਅਰਜ਼ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਨਹੀਂ ਯਾਦ ਕਰਦਾ ਤੇ ਜਦ ਯਾਦ ਨਹੀਂ ਕਰਦਾ ਤਾਂ ਪ੍ਰੇਮ ਕਿੱਥੇ ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ ਉਹ ਯਾਦ ਬਣ ਜਾਂਦਾ ਹੈ ਮਨ ਉਸ ਨੂੰ ਮੰਗਦਾ ਹੈ ਚਾਹਦਾ ਹੈ ਪਰ 바ਵਤ ਹੋ ਗਿਆ ਇਹ ਹੀ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਪਾਵਨ ਕਰ ਦਿੰਦਾ ਹੈ ਪਵਿੱਤਰ ਕਰ ਦਿੰਦਾ ਹੈ ਮਨੁਖੀ ਮਨ ਪ੍ਰਮਾਤਮਾ ਦੇ ਅਨੁਕੂਲ ਹੋਵੇ ਤੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ ਗਿਆਨ ਤੇ ਪ੍ਰੇਮ ਜਿਹਦੀ ਕੋਈ ਸੀਮਾ ਨਹੀਂ ਅੰਤ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਤੋ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਥ ਪੜਾਉ ਦਸ ਨੇ ਜਿਹਨੂੰ ਪੰਜ ਖੰਡ ਕਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਦੀ ਝੋੜੀ ਪੰਜ ਬਾਣੀਆਂ ਪਾਈਆਂ ਪ੍ਰਥਮ ਜਪ ਅਬਦੀ ਗਿਆਤਨੀ ਅਰਜ਼ ਕਰਾਂ ਜਪ ਬਾਣੀ ਦਾ ਨਾਮ ਹੈ ਉੱਪਰ ਜੋ ਹੈ ਉਹ ਮੰਗਲਾ ਚਰਨ ਹੈ ਮੂਲ ਮੰਤਰ ਹੈ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਅਦ ਵਿੱਚ ਵੀ ਦੋ ਡੰਡੀਆਂ ਨੇ ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਿਗੁਰ ਨੇ ਬੰਦ ਕਰ ਦਿੱਤਾ ਹੈ ਇਹਨੂੰ ਉੱਪਰ ਵੀ ਨਾ ਜੋੜਨਾ ਥੱਲੇ ਵੀ ਨਾ ਜੋੜਨਾ ਸਿਰਫ ਬਾਣੀ ਦਾ ਨਾਮ ਹੈ ਗੁਰ ਪਰ ਸਾਉਦ ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ ਇੱਕ ਪੰਕਤੀ ਪੂਰੀ ਹੋ ਗਈ ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਹੋ ਗਿਆ ਬਿਲਕੁਲ ਸਟਾਪ ਆਨ ਦੈਟ ਪੰਕਤੀ ਪੂਰੀ ਹੋ ਗਈ ਜਪ ਬਾਣੀ ਦਾ ਨਾਮ ਹੈ ਹੁਣ ਜਪ ਸ਼ੁਰੂ ਹੁੰਦਾ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਸਲੋਕ ਹੈ ਪੋੜੀ ਵੀ ਨਹੀਂ ਹੈ ਇਹ ਸਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਸਲੋਕ ਨੇ ਸਵਈਏ ਨੇ ਕਵਿਤਨ ਹੈ ਛੰਦ ਨੇ ਪਦੇ ਨੇ ਔਰ ਪਦੇ ਵੀ ਕਈ ਤਰ੍ਹਾਂ ਦੇ ਦੋ ਪਦੇ ਤੇ ਪਦੇ ਚੋ ਪਦੇ ਪੰਜ ਪਰੇ ਅਸ਼ਟ ਪਦੀਆਂ ਦੋਹੇ ਇਹ ਸ਼ਲੋਕ ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਚਿੱਤਾ ਹੈ ਰੁਬਾਈ ਹੈ ਗਜ਼ਲ ਹੈ ਨੰਦਲਾ ਹੈ ਨੰਦ ਲਾਲ ਦੀ ਬਾਣੀ ਨੋ ਅਸੀਂ ਕਹਿੰਦੇ ਹਾਂ ਬਜ਼ਲਾ ਭਾਈ ਨੰਦਲਾ ਕੁਝ ਨਜ਼ਮਾਂ ਵੀ ਨੇ ਉਹਦੇ ਚ ਲੇਕਿਨ ਬਹੁਤੀਆਂ ਗਜ਼ਲਾਂ ਨੇ ਉਰਦੂ ਸ਼ਾਇਰੀ ਦਾ ਇਹ ਰੂਪ ਹੈ ਭਾਰਤ ਦੀ ਭਾਸ਼ਾਵਾਂ ਦੇ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ ਛੰਦ ਹਜ਼ਾਰਾਂ ਕਿਸਮਾਂ ਦੇ ਨੇ ਸੈਂਕੜੇ ਕਿਸਮਾਂ ਦੇ ਤੇ ਆਪ ਦਸੰਗ੍ਰੰਥ ਦੇ ਦੇਖ ਸਕਦੇ ਹੋ ਚਾਂਚੜੇ ਛੰ ਭੁਜੰਗ ਪ੍ਰਯਾਤ ਛੇ ਕਛਰੀ ਛੰ ਹੈਰਾਨਗੀ ਹੁੰਦੀ ਹੈ ਇਤਨੇ ਛੰਦ ਇਤਨੇ ਪ੍ਰਕਾਰ ਦੇ ਛੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ ਮੈਂ ਤੇ ਇਥੇ ਤੱਕ ਸੁਣਿਆ ਜਦ ਮੈਂ ਸ਼ਾਂਤੀ ਨਿਗੇਤਨ ਦੇਖਣ ਗਿਆ ਸੀ ਰਵਿੰਦਰ ਨਾਥ ਟੈਗੋਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਬ ਤੋਂ ਛੰਦਾ ਬੰਦੀ ਸਿਖਾਉਂਦੇ ਸਨ ਕਵਿਤਾ ਦੀ ਚਾਲ ਸਿਖਾਉਂਦੇ ਸਨ ਬੇ ਸੇਖੋ ਗੁਰੂ ਗੋਬਿੰਦ ਸਿੰਘ ਜੀ ਅਨੇਕ ਕਿਸਮਾਂ ਦੇ ਛੰਦ ਇਤਨੇ ਪ੍ਰਕਾਰ ਦੇ ਛੰਦ ਭੋਜੰਗ ਪਰਿਆਤ ਛੰਦ ਜਿਵੇਂ ਸਭ ਟੇਢਾ ਚੱਲਦਾ ਨੇ ਛੰਦ ਵੀ ਟੇਢਾ ਚੱਲਦਾ ਕਿਹੜਾ ਟੇਢਾ ਛੰਦ ਚਾਚਰੀ ਛੰਦ ਕੁਮਾਈਓਂ ਦੀ ਪਹਾੜੀਆਂ ਦੇ ਜਗ੍ਹਾਏ ਜਾਂਦੇ ਨੇ ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਵਾਰੀ ਇਕੱਠ ਹੁੰਦਾ ਸੰਗਤਾਂ ਹੁੰਦੀਆਂ ਨੇ ਇਹ ਪਹਾੜੀ ਲੋਕ ਵੀ ਆਉਂਦੇ ਨੇ ਹਿੰਦੂ ਵੇਸ ਇਹ ਉੱਥੇ ਬੈਠ ਕੇ ਫਿਰ ਆਪਣੀ ਬਾੜੀ ਭਾਸ਼ਾ ਦੇ ਚਾਚਰੀ ਛੰਦ ਗਾਦੇ ਨੇ ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ ਜਿਤਨੇ ਗੁਰੂ ਕੇ ਸਿੰਘ ਪਹੁੰਚਦੇ ਨੇ ਉਸ ਤੋਂ ਦੁਗਣੇ ਪਹਾੜੀਏ ਪਹੁੰਚਦੇ ਨੇ ਕਮਾਈਆਂ ਦੀ ਪਹਾੜੀਆਂ ਤੇ ਉੱਥੇ ਬਹਿਣੋ ਪਤਾ ਚਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ ਮਹਾਨ ਛੰਦ ਹੈ ਪਰ ਇਹਦੀ ਗਾਇਕੀ ਉਹਨਾਂ ਕੋਲ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਚ ਬਹੁਤ ساری ਬਾਣੀ ਉਚਾਰਨ ਕੀਤੀ ਹੈ ਹੋਜੰਗ ਪ੍ਰਯਾਤਚੰਦ ਸੰਗੀਤ ਹੋਜੰਗ ਪ੍ਰਯਾਤਚੰਦ ਵੀ ਹੈ ਜਿਹਦੇ ਸੰਗੀਤ ਵੀ ਚਲੇਗਾ ਛੰਦ ਵੀ ਚਲੇਗਾ खैर ਮੁਖਤਸਰ ਮੈਂ ਇਸ ਕਰਾਂ ਇਹ ਤੇ ਤੁਹਾਡਾ ਟਾਈਮ ਨਾ ਲਵਾਂ ਇਹ ਸ਼ਲੋਕ ਹੈ ਪੌੜੀ ਸ਼ੁਰੂ ਹੁੰਦੀ ਹੈ ਸੋਚੇ ਸੋਚ ਨਾ ਹੋਵੇ ਇਹ ਪਹਿਲੀ ਪੌੜੀ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਇਹ ਪੌੜੀ ਸਮਾਪਤ ਹੋ ਗਈ ਇੱਕ ਪੌੜੀ ਮੂਲ ਮੰਤਰ ਨੂੰ ਕਈ ਪਹਿਲੀ ਪੌੜੀ ਦਾ ਬਾਟਾ ਖੀ ਜਾਂਦੇ ਨੇ ساری ਜ਼ਿੰਦਗੀ ਲੰਘ ਜਾਂਦੀ ਹੈ ਗੁਰਦੌਰਿਆਂ ਆਪਦੀ ਗਾਇਤ ਲਈ ਅਰਜ ਕਰਾਂ ਜਪ ਕਿਸ ਦਾ ਕਰਨਾ ਹੈ ਸਚ ਦਾ ਕਰਨਾ ਹੈ ਸਚ ਕੀ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਉਹਦੀ ਬੜਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ ਇੱਕ ਮਰਿਆਦਾ ਵੜਾ ਦਿੱਤੀ ਹੈ ਇੰਨਾ ਵੱਡਾ ਸਾਗਰ ਹੈ ਮੱਛਲੀ ਜਿੱਥੇ ਚਾਏ ਜਾ ਸਕਦੀ ਹੈ ਜਾ ਸਕਦੀ ਹੈ ਬਜ਼ਾਰਾਂ ਮੇਲ ਦੀ ਯਾਤਰਾ ਕਰ ਸਕਦੀ ਹੈ ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ ਇੰਡੀਅਨ ਓਸ਼ੀਅਨ ਦੇ ਵਿੱਚ ਵੀ ਜਾ ਸਕਦੀ ਹੈ ਕਿਧਰੇ ਵੀ ਜਾ ਸਕਦੀ ਹੈ ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ ਲੱਖ ਵੀ ਯਤਨ ਕਰੇ ਨਹੀਂ ਜਾ ਸਕਦੀ ਤੜਕ ਕੇ ਮਰ ਜਾਏਗੀ ਭਰਮਣ ਕਰ ਸਕਦੀ ਹੈ ਸਾਗਰ ਦੇ 'ਚ ਮਨੁੱਖ ਕੁਛ ਵੀ ਕਰੇ ਜੋ ਉਸਨੇ ਮਰਿਆਦਾ ਬਣਾਈ ਹੈ ਉਸੇ ਦੇ 'ਚ ਹੀ ਕਰ ਸਕਦਾ ਹੈ ਕਿਸੇ ਪਾਸੇ ਵੀ ਚੰਗ ਸਕਦਾ ਹੈ ਕੁਝ ਵੀ ਕਰ ਸਕਦਾ ਹੈ ਚੰਗਾ ਕਰ ਸਕਦਾ ਹੈ ਮਾੜਾ ਕਰ ਸਕਦਾ ਹੈ ਜਿਤਨੀ ਉਸ ਦੇ ਸੀਮਾ ਬਣਾਈ ਹੈ ਸਾਡੇ ਉਸ ਸੀਮਾ ਦੇ ਚ ਅਸੀਂ ਨੇਕ ਵੀ ਕਰ ਸਕਦੇ ਆ ਬਦ ਵੀ ਕਰ ਸਕਦੇ ਬਣਾਈ ਉਸੇ ਕਿਉਂਕਿ ਮर्यादा ਉਸੇ ਦੀ ਬਣਾਈ ਹੋਈ ਹੈ ਸ਼ਕਤੀ ਉਸੇ ਦੀ ਦਿੱਤੀ ਹੋਈ ਹੈ ਸੰਤ ਕਹਿੰਦੇ ਨੇ ਸਭ ਕੁਝ ਤੇਰਾ ਸਾਡਾ ਤੇ ਕੁਝ ਵੀ ਨਹੀਂ ਕੁਝ ਵੀ ਨਹੀਂ ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ ਤੂੰ ਹਿਰਦਾ ਹੀ ਨਾ ਦੇਂਦਾ ਕਿਵੇਂ ਯਾਦ ਕਰੇ ਤੂੰ ਅਕਲ ਹੀ ਨਾ ਦੇਂਦਾ ਤੇ ਤੈਨੂੰ ਸਮਝਦਾ ਹੀ ਕਿਵੇਂ ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀ ਕੀਤੀ ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀ ਕੀਤੀ ਤੇਰਾ ਗਿਆਨ ਮਿਲਿਆ ਤੇਰਾ ਪ੍ਰੇਮ ਮਿਲਿਆ ਅਨੰਦ ਮਿਲਿਆ ਤੇ ਤੇਰੀ ਬਖਸ਼ਿਸ਼ ਹੈ ਤੇਰੀ ਰਹਿਮਤ ਹੈ ਜਪ ਸਜਦਾ ਕਰਨਾ ਵਿਅਕਤੀ ਦਾ ਨਹੀਂ ਕਿ ਸਜਦਾ ਕਰਨਾ ਜਿਹਦੇ ਹੁਕਮ ਦੇ ਚ ਸਭ ਕੁਝ ਚੱਲਦਾ ਹੈ ਸਭ ਕੁਝ ਚੱਲ ਰਿਹਾ ਹੈ ਇਹ बार-बार ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ ਇਸ ਵਾਰ ਸੇ ਸਾਹਿਬ ਕਹਿੰਦੇ ਜਪੋ ਤਾ ਇਕੋ ਨਾਮਾ ਅਵਰ ਨਿਰਾਫਲ ਕਾਮਾ ਅਗਰ ਕੋਈ ਕਰਨ ਲੱਗ ਪਿਆ ਤੋ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ ਜਿਵੇਂ ਸਰੀਰ ਦੀ ਉਮਰ ਹੈ ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ ਬੰਦਾ ਧਾਰਮਿਕ ਹੈ ਰਜੇ ਧਰਮ ਦਾ ਬਚਪਨਾ ਹੈ ਦੇਖੋ ਬਚਪਨਾ ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ ਅਡਲਟ ਹੋ ਗਿਆ ਸਿਆਣਾ ਹੋ ਗਿਆ ਸੋਜਵਾਨ ਹੈ ਬੰਦਾ ਧਾਰਮਿਕ ਹੈ ਤੇ ਬ੍ਰह्मज्ञानी ਹੋ ਗਿਆ ਬਜ਼ੁਰਗ ਹੋ ਗਿਆ ਇਹ ਤੇ ਬਜ਼ੁਰਗ ਹੋ ਗਿਆ ਇਸ ਨੇ ਤੇ ਪਰਮ ਪਦ ਨੂੰ ਪਾ ਲਿਆ ਪ੍ਰਾਪਤ ਕਰ ਲਿਆ ਜਵੇਂ ਸ਼ਰੀਰ ਦਾ ਬਚਪਨਾ ਜਵਾਨੀ ਤੇ ਬਜ਼ੁਰਗੀ ਹੁੰਦੀ ਹੈ ਧਰਮ ਦਾ ਬਚਪਨਾ ਵੀ ਹੁੰਦਾ ਹੈ ਭਗਤ ਕਬੀਰ ਕਹਿੰਦੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ ਕਿਸ ਤਰ੍ਹਾਂ ਮਾਥੇ ਤਿਲਕ ਹੱਥ ਮਾਲਾ ਵਾਣਾ ਲੋਗਨ ਰਾਮ ਖਿਡੌਣਾ ਜਾਣਾ ਬੱਚੇ ਦੀ ਪਹਿਚਾਣ ਕਿ ਹੁੰਦੀ ਹੈ ਉਹ ਹਰ ਚੀਜ਼ ਨੂੰ ਖਿਡਾਉਣਾ ਸਮਝਦਾ ਤੇ ਖੇਡਣ ਦੀ ਰੁਚੀ ਉਸ ਦੇ ਅੰਦਰ ਬੜੀ ਪਰਬਲ ਹੁੰਦੀ ਹੈ ਉਹ ਦੇਵਾ ਸੇ ਸਭ ਕੁਝ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਘਰ ਦੇ ਚ ਕੁਝ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੀ ਪਿੱਠ ਤੇ ਬੈਠਣਾ ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਤੇ ਮਮਤਾ ਦਾ ਮਾਰ ਆਇਆ ਪਿਓ ਇਹ ਘੋੜਾ ਬਣ ਜਾਂਦਾ ਠੀਕ ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡਾਉਣਾ ਸਮਝੇ ਮਾਂ ਨੂੰ ਵੀ ਖਿਡਾਉਣਾ ਸਮਝੇ ਇਕ ਇਹ ਨ ਜਾਣੋ ਗੁਸਤਾਖੀ ਮਾਪ ਪੋਦੀ ਦ੍ਰਿਸ਼ਟੀ ਚ ਗੁਰੂ ਖਿਡਾਉਣਾ ਕਥਾ ਕੀਰਤਨ ਖਿਡਾਉਣਾ ਸਭ ਕੁਝ ਖਿਡਾਉਣਾ ਮਾਥੇ ਤੇਲ ਲਗਾਤ ਮਾਲਾ ਵਾਣਾ ਲੋਗਨ ਰਾਮ ਖੇਲੋਣਾ ਦਾਣਾ ਜੋ ਥੋੜਾ ਜਿਆ ਸਮਾਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ ਸਮਾਜਿਕ ਰਸਮ ਕਰਕੇ ਆ ਗਏ ਕਿਸੇ ਕਾਮਨਾ ਕਰਕੇ ਆ ਗਏ ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ ਕਿਉਂ ਸੁਣਿਆ ਹੀ ਨਹੀਂ ਪ੍ਰਭਾਵ ਕਿਸ ਤਰ੍ਹਾਂ ਪਾਏਗਾ ਉਹਦੇ ਗੁਣ ਨੂੰ ਸੁਣ ਸਰਵਨਨ ਗੋਬਿੰਦ ਗੁਣ ਸੁਣੋ ਅਰ ਗਾਉ ਰਸਨਾ ਗਏ ਸੁਣੀਏ ਦੀ ਚਾਰ ਪੌੜੀਆਂ ਨ ਮੰਨੀਆਂ ਦੀ ਚਾਰ ਪੌੜੀਆਂ ਜਰਦਾ ਉਸ ਤੋਂ ਪ੍ਰਭਾਵਿਤ ਹੋਵੇ ਤਾਂ ਹੀ ਮੰਗ ਕਰੇਗਾ ਤਾਂ ਹੀ ਜਪ ਕਰੇਗਾ ਅਗਰ ਪ੍ਰਭਾਵਤ ਹੀ ਨਹੀਂ ਧਿਆਨ ਨਹੀਂ ਚਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਸ ਕਰਦੇ ਆ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਗੁਰੂ ਮਹਾਰਾਜ ਸਾਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਘਰ ਪਰਿਵਾਰ ਤੇ ਖੁਸ਼ੀਆਂ ਖੇੜੇ ਰਹਿਣ ਇਹ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਕਮੈਂਟ ਵਿੱਚ ਜਰੂਰ ਆਪ ਦਾ ਸਿਝਾਉ ਦਿਓ ਭੁੱਲਾਂ ਚੁੱਕਾਂ ਦੀ ਮਾਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ